canada ਦੇ ਵਿੱਚ ਸਿੱਖਾਂ ਦੇ ਨਾਲ ਜੁੜੀ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਇਸ ਖਬਰ ਤੋਂ ਬਾਅਦ canada ਸਣੇ ਭਾਰਤ ਸਰਕਾਰ ਵੀ ਚੌਕਸ ਹੋ ਗਈ ਹੈ ਤੇ ਉੱਥੇ ਏਜੰਸੀਆਂ ਵੀ ਲਗਾਤਾਰ ਚੌਕਸੀ ਵਰਤਣ ਲੱਗੀਆਂ ਨੇ। ਫਰਜ਼ੀ ਦੂਤਘਰ ਦੀ ਖਬਰ ਸਾਹਮਣੇ ਆਉਣ ਤੋਂ ਬਾਅਦ ਭਾਰਤ ਦੀਆਂ ਜਾਂਚ ਏਜੰਸੀਆਂ ਚੌਕਸ ਹੋ ਗਈਆਂ ਨੇ। ਦੱਸ ਦਈਏ ਕਿ ਇਹ ਘਟਨਾ ਅਜਿਹੇ ਸਮੇਂ ਸਾਹਮਣੇ ਆਈ ਜਦੋਂ ਭਾਰਤ ਅਤੇ canada ਦੇ ਸਬੰਧਾਂ ਨੂੰ ਸੁਧਾਰਨ ਦੀਆਂ ਕੋਸ਼ਿਸ਼ਾਂ ਲਗਾਤਾਰ ਕੀਤੀਆਂ ਜਾ ਰਹੀਆਂ ਨੇ। ਰਿਪੋਰਟ ਵਿੱਚ ਕਿਹਾ ਗਿਆ ਕਿ ਸਰੀ 'ਚ ਇਹ ਦੂਤਘਰ ਹਰਦੀਪ ਸਿੰਘ ਨਿੱਜਰ ਦੇ ਸਮਰਥਨ ਦੇ ਵਿੱਚ ਤਿਆਰ ਕੀਤਾ ਹੋਇਆ ਹੈ। ਦੱਸ ਦਈਏ ਕਿ ਦੂਤਾਵਾਸ ਤੇ ਚਿਪਕਾਏ ਗਏ ਹਰਦੀਪ ਸਿੰਘ ਨਿੱਜਰ ਦੇ ਪੋਸਟਰ ਸਰੀ ਦੇ ਵਿੱਚ ਖੋਲ੍ਹੇ ਗਏ ਫਰਜ਼ੀ ਦੂਤਾਵਾਸ ਵਿੱਚ ਜੋ ਲਗਾਏ ਗਏ ਨੇ। ਇੰਨਾ ਹੀ ਨਹੀਂ, canada ਦੇ ਵਿੱਚ ਇੱਕ ਜਥੇਬੰਦੀ ਜਿਸ ਨੂੰ ਭਾਰਤ ਦੇ ਵਿੱਚ ਬੈਨ ਕੀਤਾ ਹੋਇਆ, ਉਸ ਵੱਲੋਂ ਲਗਾਤਾਰ ਭੜਕਾਊ ਬਿਆਨਬਾਜ਼ੀ ਵੀ ਕੀਤੀ ਜਾਂਦੀ ਹੈ ਤੇ ਇਲਜ਼ਾਮ ਵੀ ਲੱਗੇ ਨੇ ਕਿ ਉਹ ਜਥੇਬੰਦੀ ਦੇ ਜੋ ਮੁਖੀ ਨੇ ਉਹ ਭਾਰਤ ਦੇ ਵਿੱਚ ਬੈਠੇ ਸਿੱਖਾਂ ਨੂੰ ਲਗਾਤਾਰ ਭੜਕਾਉਣ ਦਾ ਕੰਮ ਕਰ ਰਹੇ ਨੇ। ਸੁਰੱਖਿਆ ਏਜੰਸੀਆਂ ਨੂੰ ਡਰ ਹੈ ਕਿ ਨਾ ਸਿਰਫ ਭਾਰਤ ਵਿਰੋਧੀ ਮਾਹੌਲ ਭੜਕਾਇਆ ਜਾ ਰਿਹਾ, ਸਗੋਂ ਭਾਰਤ ਦੀ ਪ੍ਰਭੂਸੱਤਾ ਨੂੰ ਚੁਣੌਤੀ ਦੇਣ ਦੇ ਲਈ ਵਿਦੇਸ਼ੀ ਧਰਤੀ ਦੀ ਵਰਤੋਂ ਕੀਤੀ ਜਾ ਰਹੀ ਹੈ। canada ਤੇ ਹਮੇਸ਼ਾ ਹੀ ਇਹ ਇਲਜ਼ਾਮ ਲੱਗਦੇ ਨੇ ਕਿ canada ਅਜਿਹੇ ਲੋਕਾਂ ਨੂੰ ਪਨਾਹ ਦੇ ਰਿਹਾ ਜੋ ਭਾਰਤ ਤੋਂ ਭਗੌੜੇ ਨੇ ਜਾਂ ਭਾਰਤ ਨੂੰ ਲੋੜੀਂਦੇ ਨੇ। 1970 ਦੇ ਦਹਾਕੇ ਦੇ ਵਿੱਚ ਪਹਿਲੀ ਵਾਰ canada 'ਚ ਗਰਮ ਖਿਆਲੀਆਂ ਦੇ ਵੱਲੋਂ ਅੰਦੋਲਨ ਸੰਬੰਧੀ ਡਾਕ ਟਿਕਟ ਜਾਰੀ ਕੀਤੇ ਗਏ ਸਨ। ਇਹ ਉਹੀ ਥਾਂ ਸੀ ਜਿੱਥੇ ਗਰਮ ਖਿਆਲੀਆਂ ਨੇ ਪਹਿਲੀ ਵਾਰ ਆਪਣੀ ਕਰੰਸੀ ਜਾਰੀ ਕੀਤੀ ਸੀ। ਰਿਪੋਰਟ ਮੁਤਾਬਕ ਮੌਜੂਦਾ ਸਮੇਂ ਦੇ ਵਿੱਚ ਅੰਦੋਲਨ ਦੇ ਬਹੁਤ ਸਾਰੇ ਆਗੂ canada ਦੇ ਵਿੱਚ ਹੀ ਰਹਿੰਦੇ ਨੇ। canada ਦੇ ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੀ ਖੁੱਲ੍ਹ ਕੇ ਸਿੱਖਾਂ ਦੀ ਹਮਾਇਤ ਕਰਦੇ ਨਜ਼ਰ ਆ ਰਹੇ ਸਨ ਤੇ ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ ਸੀ ਕਿ ਕੁਝ ਗਰਮ ਖਿਆਲੀ ਜੋ ਸਮਰਥਕ ਨੇ ਇੱਥੇ ਰਹਿੰਦੇ ਨੇ। ਟਰੂਡੋ ਦੀ ਨੀਤੀ ਕਾਰਨ canada ਤੇ ਭਾਰਤ ਦੇ ਕੂਟਨੀਤਿਕ ਸੰਬੰਧ ਖਤਮ ਕਰ ਦਿੱਤੇ ਸਨ। ਹਾਲਾਂਕਿ ਜਸਟਿਨ ਟਰੂਡੋ ਦੇ ਸੱਤਾ ਤੋਂ ਬਾਹਰ ਹੋਣ ਤੋਂ ਬਾਅਦ ਸਥਿਤੀ ਕਾਫੀ ਬਦਲ ਗਈ ਸੀ। canada ਦੇ ਨਵੇਂ ਪ੍ਰਧਾਨ ਮੰਤਰੀ ਕਾਰਨੀ ਦੋਵਾਂ ਦੇਸ਼ਾਂ ਦੇ ਵਿਚਕਾਰ ਕੂਟਨੀਤਿਕ ਸੰਬੰਧਾਂ ਨੂੰ ਬਿਹਤਰ ਬਣਾਉਣ ਦੇ ਵਿੱਚ ਰੁੱਝੇ ਹੋਏ ਨੇ। ਹਾਲ ਹੀ ਵਿੱਚ canada ਤੇ ਭਾਰਤ ਨੇ ਇਹਨਾਂ ਗਰਮ ਖਿਆਲੀਆਂ ਵਿਰੁੱਧ ਕਾਰਵਾਈ ਕਰਨ ਦੇ ਲਈ ਇੱਕ ਸਮਝੌਤੇ ਦੇ ਲਈ ਪ੍ਰਸਤਾਵ ਵੀ ਤਿਆਰ ਕੀਤਾ ਸੀ। ਇਸ ਪ੍ਰਸਤਾਵ ਦੇ ਮੁਤਾਬਕ ਦੋਵਾਂ ਦੇਸ਼ਾਂ ਦੀਆਂ ਏਜੰਸੀਆਂ ਇੱਕ ਦੂਜੇ ਨਾਲ ਖੁਫੀਆ ਜਾਣਕਾਰੀ ਸਾਂਝੀ ਕਰ ਸਕਦੀਆਂ ਨੇ। ਇਸ ਫੈਸਲੇ ਦੇ ਕਾਰਨ ਕ੍ਰਾਸ ਬਾਰਡਰ ਕ੍ਰਾਈਮ, ਕੱਟੜਵਾਦ ਤੇ ਸੰਗਠਿਤ ਅਪਰਾਧ ਵਰਗੇ ਮੁੱਦਿਆਂ ਤੇ ਸਾਂਝਾ ਕੰਮ ਹੋਵੇਗਾ। ਹਾਲਾਂਕਿ ਸਿੱਖਾਂ ਦੇ ਵੱਲੋਂ ਜਾਂ ਕਿਸੇ ਜਥੇਬੰਦੀ ਦੇ ਮੈਂਬਰ ਦੇ ਵੱਲੋਂ ਅਧਿਕਾਰਤ ਤੌਰ ਤੇ ਪੁਸ਼ਟੀ ਨਹੀਂ ਕੀਤੀ ਗਈ ਤੇ Gabruu ਟੀਵੀ ਦੇ ਵੱਲੋਂ ਵੀ ਇਸ ਖਬਰ ਨੂੰ ਲੈ ਕੇ ਕੋਈ ਅਧਿਕਾਰਤ ਤੌਰ ਤੇ ਪੁਸ਼ਟੀ ਨਹੀਂ ਕੀਤੀ ਗਈ। ਲਗਾਤਾਰ ਇਹ ਖਬਰਾਂ ਸੁਰਖੀਆਂ ਦੇ ਵਿੱਚ ਨੇ ਕਿ canada ਦੇ ਵਿੱਚ ਇੱਕ ਗੁਰਦੁਆਰੇ ਦੇ ਵਿੱਚ ਇੱਕ embassy ਸਿੱਖਾਂ ਦੇ ਵੱਲੋਂ ਖੋਲ੍ਹੀ ਗਈ ਹੈ। ਹਾਲਾਂਕਿ ਹਰਦੀਪ ਸਿੰਘ ਨਿੱਜਰ ਦੇ ਉਸ ਉੱਪਰ ਪੋਸਟਰ ਲੱਗੇ ਨੇ, ਪਰ ਅਧਿਕਾਰਤ ਤੌਰ ਤੇ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ। ਪਰ ਇਸ ਖਬਰ ਤੋਂ ਬਾਅਦ ਏਜੰਸੀਆਂ ਜ਼ਰੂਰ ਅਲਰਟ ਤੇ ਨੇ। canada ਦੇ ਵਿੱਚ ਸਿੱਖਾਂ ਦੇ ਨਾਲ ਜੁੜੀ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਇਸ ਖਬਰ ਤੋਂ ਬਾਅਦ canada ਸਣੇ ਭਾਰਤ ਸਰਕਾਰ ਵੀ ਚੌਕਸ ਹੋ ਗਈ ਹੈ ਤੇ ਉੱਥੇ ਏਜੰਸੀਆਂ ਵੀ ਲਗਾਤਾਰ ਚੌਕਸੀ ਵਰਤਣ ਲੱਗੀਆਂ ਨੇ। ਫਰਜ਼ੀ ਦੂਤਘਰ ਦੀ ਖਬਰ ਸਾਹਮਣੇ ਆਉਣ ਤੋਂ ਬਾਅਦ ਭਾਰਤ ਦੀਆਂ ਜਾਂਚ ਏਜੰਸੀਆਂ ਚੌਕਸ ਹੋ ਗਈਆਂ ਨੇ। ਦੱਸ ਦਈਏ ਕਿ ਇਹ ਘਟਨਾ ਅਜਿਹੇ ਸਮੇਂ ਸਾਹਮਣੇ ਆਈ ਜਦੋਂ ਭਾਰਤ ਅਤੇ canada ਦੇ ਸਬੰਧਾਂ ਨੂੰ ਸੁਧਾਰਨ ਦੀਆਂ ਕੋਸ਼ਿਸ਼ਾਂ ਲਗਾਤਾਰ ਕੀਤੀਆਂ ਜਾ ਰਹੀਆਂ ਨੇ। ਰਿਪੋਰਟ ਵਿੱਚ ਕਿਹਾ ਗਿਆ ਕਿ ਸਰੀ 'ਚ ਇਹ ਦੂਤਘਰ ਹਰਦੀਪ ਸਿੰਘ ਨਿੱਜਰ ਦੇ ਸਮਰਥਨ ਦੇ ਵਿੱਚ ਤਿਆਰ ਕੀਤਾ ਹੋਇਆ ਹੈ। ਦੱਸ ਦਈਏ ਕਿ ਦੂਤਾਵਾਸ ਤੇ ਚਿਪਕਾਏ ਗਏ ਹਰਦੀਪ ਸਿੰਘ ਨਿੱਜਰ ਦੇ ਪੋਸਟਰ ਸਰੀ ਦੇ ਵਿੱਚ ਖੋਲ੍ਹੇ ਗਏ ਫਰਜ਼ੀ ਦੂਤਾਵਾਸ ਵਿੱਚ ਜੋ ਲਗਾਏ ਗਏ ਨੇ। ਇੰਨਾ ਹੀ ਨਹੀਂ, canada ਦੇ ਵਿੱਚ ਇੱਕ ਜਥੇਬੰਦੀ ਜਿਸ ਨੂੰ ਭਾਰਤ ਦੇ ਵਿੱਚ ਬੈਨ ਕੀਤਾ ਹੋਇਆ, ਉਸ ਵੱਲੋਂ ਲਗਾਤਾਰ ਭੜਕਾਊ ਬਿਆਨਬਾਜ਼ੀ ਵੀ ਕੀਤੀ ਜਾਂਦੀ ਹੈ ਤੇ ਇਲਜ਼ਾਮ ਵੀ ਲੱਗੇ ਨੇ ਕਿ ਉਹ ਜਥੇਬੰਦੀ ਦੇ ਜੋ ਮੁਖੀ ਨੇ ਉਹ ਭਾਰਤ ਦੇ ਵਿੱਚ ਬੈਠੇ ਸਿੱਖਾਂ ਨੂੰ ਲਗਾਤਾਰ ਭੜਕਾਉਣ ਦਾ ਕੰਮ ਕਰ ਰਹੇ ਨੇ। ਸੁਰੱਖਿਆ ਏਜੰਸੀਆਂ ਨੂੰ ਡਰ ਹੈ ਕਿ ਨਾ ਸਿਰਫ ਭਾਰਤ ਵਿਰੋਧੀ ਮਾਹੌਲ ਭੜਕਾਇਆ ਜਾ ਰਿਹਾ ਹੈ, ਸਗੋਂ ਭਾਰਤ ਦੀ ਪ੍ਰਭੂਸੱਤਾ ਨੂੰ ਚੁਣੌਤੀ ਦੇਣ ਦੇ ਲਈ ਵਿਦੇਸ਼ੀ ਧਰਤੀ ਦੀ ਵਰਤੋਂ ਕੀਤੀ ਜਾ ਰਹੀ ਹੈ। canada ਤੇ ਹਮੇਸ਼ਾ ਹੀ ਇਹ ਇਲਜ਼ਾਮ ਲੱਗਦੇ ਨੇ ਕਿ canada ਅਜਿਹੇ ਲੋਕਾਂ ਨੂੰ ਪਨਾਹ ਦੇ ਰਿਹਾ ਜੋ ਭਾਰਤ ਤੋਂ ਭਗੌੜੇ ਨੇ ਜਾਂ ਭਾਰਤ ਨੂੰ ਲੋੜੀਂਦੇ ਨੇ। 1970 ਦੇ ਦਹਾਕੇ ਦੇ ਵਿੱਚ ਪਹਿਲੀ ਵਾਰ canada 'ਚ ਗਰਮ ਖਿਆਲੀਆਂ ਦੇ ਵੱਲੋਂ ਅੰਦੋਲਨ ਸੰਬੰਧੀ ਡਾਕ ਟਿਕਟ ਜਾਰੀ ਕੀਤੇ ਗਏ ਸਨ। ਇਹ ਉਹੀ ਥਾਂ ਸੀ ਜਿੱਥੇ ਗਰਮ ਖਿਆਲੀਆਂ ਨੇ ਪਹਿਲੀ ਵਾਰ ਆਪਣੀ ਕਰੰਸੀ ਜਾਰੀ ਕੀਤੀ ਸੀ। ਰਿਪੋਰਟ ਮੁਤਾਬਕ ਮੌਜੂਦਾ ਸਮੇਂ ਦੇ ਵਿੱਚ ਅੰਦੋਲਨ ਦੇ ਬਹੁਤ ਸਾਰੇ ਆਗੂ canada ਦੇ ਵਿੱਚ ਹੀ ਰਹਿੰਦੇ ਨੇ। canada ਦੇ ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੀ ਖੁੱਲ੍ਹ ਕੇ ਸਿੱਖਾਂ ਦੀ ਹਮਾਇਤ ਕਰਦੇ ਨਜ਼ਰ ਆ ਰਹੇ ਸਨ ਤੇ ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ ਸੀ ਕਿ ਕੁਝ ਗਰਮ ਖਿਆਲੀ ਜੋ ਸਮਰਥਕ ਨੇ ਇੱਥੇ ਰਹਿੰਦੇ ਨੇ। ਟਰੂਡੋ ਦੀ ਨੀਤੀ ਕਾਰਨ canada ਤੇ ਭਾਰਤ ਦੇ ਕੂਟਨੀਤਿਕ ਸੰਬੰਧ ਖਤਮ ਕਰ ਦਿੱਤੇ ਸਨ। ਹਾਲਾਂਕਿ ਜਸਟਿਨ ਟਰੂਡੋ ਦੇ ਸੱਤਾ ਤੋਂ ਬਾਹਰ ਹੋਣ ਤੋਂ ਬਾਅਦ ਸਥਿਤੀ ਕਾਫੀ ਬਦਲ ਗਈ ਸੀ। canada ਦੇ ਨਵੇਂ ਪ੍ਰਧਾਨ ਮੰਤਰੀ ਕਾਰਨੀ ਦੋਵਾਂ ਦੇਸ਼ਾਂ ਦੇ ਵਿਚਕਾਰ ਕੂਟਨੀਤਿਕ ਸੰਬੰਧਾਂ ਨੂੰ ਬਿਹਤਰ ਬਣਾਉਣ ਦੇ ਵਿੱਚ ਰੁੱਝੇ ਹੋਏ ਨੇ। ਹਾਲ ਹੀ ਵਿੱਚ canada ਤੇ ਭਾਰਤ ਨੇ ਇਹਨਾਂ ਗਰਮ ਖਿਆਲੀਆਂ ਵਿਰੁੱਧ ਕਾਰਵਾਈ ਕਰਨ ਦੇ ਲਈ ਇੱਕ ਸਮਝੌਤੇ ਦੇ ਲਈ ਪ੍ਰਸਤਾਵ ਵੀ ਤਿਆਰ ਕੀਤਾ ਸੀ। ਇਸ ਪ੍ਰਸਤਾਵ ਦੇ ਮੁਤਾਬਕ ਦੋਵਾਂ ਦੇਸ਼ਾਂ ਦੀਆਂ ਏਜੰਸੀਆਂ ਇੱਕ ਦੂਜੇ ਨਾਲ ਖੁਫੀਆ ਜਾਣਕਾਰੀ ਸਾਂਝੀ ਕਰ ਸਕਦੀਆਂ ਨੇ। ਇਸ ਫੈਸਲੇ ਦੇ ਕਾਰਨ ਕ੍ਰਾਸ ਬਾਰਡਰ ਕ੍ਰਾਈਮ, ਕੱਟੜਵਾਦ ਤੇ ਸੰਗਠਿਤ ਅਪਰਾਧ ਵਰਗੇ ਮੁੱਦਿਆਂ ਤੇ ਸਾਂਝਾ ਕੰਮ ਹੋਵੇਗਾ। ਹਾਲਾਂਕਿ ਸਿੱਖਾਂ ਦੇ ਵੱਲੋਂ ਜਾਂ ਕਿਸੇ ਜਥੇਬੰਦੀ ਦੇ ਮੈਂਬਰ ਦੇ ਵੱਲੋਂ ਅਧਿਕਾਰਤ ਤੌਰ ਤੇ ਪੁਸ਼ਟੀ ਨਹੀਂ ਕੀਤੀ ਗਈ ਤੇ Gabruu ਟੀਵੀ ਦੇ ਵੱਲੋਂ ਵੀ ਇਸ ਖਬਰ ਨੂੰ ਲੈ ਕੇ ਕੋਈ ਅਧਿਕਾਰਤ ਤੌਰ ਤੇ ਪੁਸ਼ਟੀ ਨਹੀਂ ਕੀਤੀ ਗਈ। ਲਗਾਤਾਰ ਇਹ ਖਬਰਾਂ ਸੁਰਖੀਆਂ ਦੇ ਵਿੱਚ ਨੇ ਕਿ canada ਦੇ ਵਿੱਚ ਇੱਕ ਗੁਰਦੁਆਰੇ ਦੇ ਵਿੱਚ ਇੱਕ embassy ਸਿੱਖਾਂ ਦੇ ਵੱਲੋਂ ਖੋਲ੍ਹੀ ਗਈ ਹੈ। ਹਾਲਾਂਕਿ ਹਰਦੀਪ ਸਿੰਘ ਨਿੱਜਰ ਦੇ ਉਸ ਉੱਪਰ ਪੋਸਟਰ ਲੱਗੇ ਨੇ, ਪਰ ਅਧਿਕਾਰਤ ਤੌਰ ਤੇ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ। ਪਰ ਇਸ ਖਬਰ ਤੋਂ ਬਾਅਦ ਏਜੰਸੀਆਂ ਜ਼ਰੂਰ ਅਲਰਟ ਤੇ ਨੇ।